ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰਿ ਸਿਉ ਦੇਵੈ ਜੋਰ। ਹਾਜ਼ਰ ਹਜੂਰ, ਜੁਗੋ ਜੁਗ ਅਟਲ, ਗਿਆਨ ਸਮੁੰਦਰ ਬਾਣੀ ਦੇ ਬੋਹਿਥ, ਛਤਰ ਚਬਰ ਤਖਤ ਦੇ ਮਾਲਕ, ਧੰਨ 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 ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਹੋਏ ਪਾਵਨ ਦਰਬਾਰ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨ ਦੀ ਹਾਜ਼ਰੀ ਭਰ ਰਹੇ ਗੁਰੂ ਰੂਪ ਖਾਲਸਾ ਪਿਆਰੀ ਸਾਧ ਸੰਗਤ, ਸਾਰੇ ਹੀ ਵਡਭਾਗੇ ਹਾਂ। ਸਤਿਗੁਰਾਂ ਨੇ ਕਿਰਪਾ ਕਰਕੇ ਆਪਾਂ ਨੂੰ ਇਹ ਮਨੁੱਖਾ ਜਨਮ ਦਾ ਲਾਹਾ ਲੈਣ ਦਾ ਸੁਭਾਗਾ ਸਮਾਂ ਬਖਸ਼ਿਆ ਹੈ। ਆਪਣੇ ਚਰਨਾਂ ਦਾ ਪਿਆਰ, ਨਾਮ ਬਾਣੀ ਦੀਆਂ ਬਖਸ਼ਿਸ਼ਾਂ, ਦੀਦਾਰ ਦੀਆਂ ਬਖਸ਼ਿਸ਼ਾਂ ਕੀਤੀਆਂ ਨੇ। ਸੋ ਬਹੁਤ ਉੱਤਮ ਕਰਮ ਹੈ ਜੋ ਗੁਰੂ ਦਰ ਦੀ ਹਾਜ਼ਰੀ ਭਰ ਕੇ ਇਹ ਮਨੁੱਖਾ ਜਨਮ ਦੇ ਜ਼ਿੰਦਗੀ ਦੇ ਕੁਝ ਲੰਘ ਰਹੇ ਪਲ ਸਵਾਸ ਗੁਰੂ ਚਰਨਾਂ ਦੇ ਪਿਆਰ ਯਾਦ ਵਿੱਚ ਲੰਘਾਉਣੇ, ਸਫਲੇ ਕਰਨੇ ਉੱਤਮ ਭਾਗ ਹਨ। ਸਤਿਗੁਰਾਂ ਨੇ ਜੋ ਬਖਸ਼ਿਸ਼ ਕੀਤੀ ਹੈ, ਅੱਜ ਅੰਮ੍ਰਿਤ ਵੇਲੇ ਤਖਤਾਂ ਤੇ ਸੁਸ਼ੋਭਿਤ ਹੋ ਕੇ ਮੁਖ ਵਾਕ ਬਖਸ਼ੇ ਹਨ। ਸੋ ਆਓ ਕੁਝ ਕੁ ਮਿੰਟ ਆਪਾਂ ਗੁਰੂ ਚਰਨਾਂ ਦੇ ਪਿਆਰ, ਮੁਖ ਵਾਕ ਦੀ ਵਿਚਾਰ ਦਾ ਲਾਹਾ ਲਈਏ। ਪਿਆਰ ਨਾਲ ਰਸਨਾ ਪਵਿੱਤਰ ਕਰੀਏ, ਉਚਾਰੀਏ, ਆਪਣੀ ਸਾਰਿਆਂ ਦੀ ਹਾਜ਼ਰੀ ਗੁਰੂ ਚਰਨਾਂ 'ਚ ਲੱਗੇ। ਸੋ ਰਸਨਾ ਪਵਿੱਤਰ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਹਜ਼ੂਰ ਪਾਤਸ਼ਾਹ ਦੇ ਪਾਵਨ ਅੰਗ 701 ਤੇ ਜੈਤਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਉਚਾਰਨ ਕੀਤੇ ਬਚਨ ਹਨ। ਕੋਈ ਜਨ ਹਰਿ ਸਿਉ ਦੇਵੈ ਜੋਰ।
ਸਤਿਗੁਰਾਂ ਨੇ ਪਹਿਲੀਆਂ ਹੀ ਜਿਹੜੀਆਂ ਪੰਕਤੀਆਂ ਹਨ ਇਸ ਸ਼ਬਦ ਦੇ ਵਿੱਚ, ਇਹੀ ਰਹਾਉ ਦਾ ਕੇਂਦਰ ਬਿੰਦੂ ਸਿਧਾਂਤ ਇਹ ਪਹਿਲੀਆਂ ਹੀ ਪੰਕਤੀਆਂ 'ਚ ਸਤਿਗੁਰਾਂ ਨੇ ਰੱਖਿਆ ਹੈ, ਜਿਹਦੇ ਵਿੱਚ ਇੱਕ ਮੰਗ ਕੀਤੀ ਹੈ, ਅਰਦਾਸ ਕੀਤੀ ਹੈ। ਪਾਤਸ਼ਾਹ ਕਹਿੰਦੇ, ਕੋਈ ਜਨ, ਕੋਈ ਵੀ ਹੋਵੇ, ਪਰਮਾਤਮਾ ਦਾ ਜਨ, ਉਹਦਾ ਪਿਆਰਾ, ਉਹਦਾ ਦਾਸ, ਉਹ ਜਨ ਹੋਵੇ ਜਿਹਨੇ ਪਰਮਾਤਮਾ ਨੂੰ ਪਾਇਆ ਹੋਇਆ ਹੈ, ਜਿਹੜਾ ਪਰਮਾਤਮਾ ਨੂੰ ਮਿਲਿਆ ਹੋਇਆ ਹੈ, ਜਿਹੜਾ ਇਸ ਮਾਰਗ, ਇਸ ਰਸਤੇ ਨੂੰ ਜਾਣਦਾ ਹੈ, ਰੱਬ ਨੂੰ ਜਿਹੜਾ ਮਿਲ ਗਿਆ ਇਸ ਰਸਤੇ ਤੇ ਜਾ ਕੇ, ਉਹ ਮੈਨੂੰ ਮਿਲ ਜਾਵੇ ਤੇ ਮੈਨੂੰ ਮਿਲ ਕੇ ਮੇਰੇ ਤੇ ਕਿਰਪਾ ਕਰੇ, ਦੇਵੈ ਜੋਰ, ਮੈਨੂੰ ਵੀ ਉਸ ਵਾਹਿਗੁਰੂ ਪਰਮਾਤਮਾ ਦੇ ਵਿੱਚ ਜੋੜ ਦੇਵੇ। ਜਿਹੜਾ ਆਪ ਜੁੜਿਆ ਹੋਇਆ ਹੈ, ਉਹ ਮੈਨੂੰ ਵੀ ਜੋੜੇ। ਅੱਜ ਦਾ ਜਿਹੜਾ ਜ਼ਮਾਨਾ ਚੱਲ ਰਿਹਾ ਹੈ, ਜਦੋਂ ਇਸ ਧਾਰਮਿਕ ਪੱਖ ਵੱਲ ਆਪਾਂ ਨਜ਼ਰ ਮਾਰੀਏ, ਤੱਕੀਏ, ਤਾਂ ਬਹੁਤ ਕੁਝ ਸੰਸਾਰ ਦੇ ਵਿੱਚ ਸਿਲਸਿਲਾ ਚੱਲ ਰਿਹਾ ਹੈ। ਬਹੁਤ ਉੱਚੀਆਂ ਉੱਚੀਆਂ ਬਾਹਾਂ ਕਰਕੇ, ਵੱਡੀਆਂ ਵੱਡੀਆਂ ਆਵਾਜ਼ਾਂ ਦੇ ਦੇ ਕੇ ਕਿਹਾ ਜਾਂਦਾ ਕਿ ਮੈਂ ਰੱਬ ਨੂੰ ਮਿਲਿਆ ਹੋਇਆ ਹਾਂ, ਮੈਂ ਤੁਹਾਨੂੰ ਵੀ ਰੱਬ ਨਾਲ ਜੋੜ ਦਿਆਂਗਾ। ਪਰ ਜਿਹੜਾ ਮੁਲੰਮਾ ਹੁੰਦਾ ਹੈ, ਸੋਨਾ ਝਾਲ ਫੇਰੀ ਵੀ ਉਹ ਬਾਹਲਾ ਸਮਾਂ ਨਹੀਂ ਰਹਿੰਦੀ, ਉਤਰ ਜਾਂਦੀ ਹੈ। ਮੁਲੰਮਾ ਪਾਜ ਲਹਿ ਜਾਏ। ਫਿਰ ਥੋੜ੍ਹੇ ਸਮੇਂ ਬਾਅਦ ਉਹਨਾਂ ਦਾ ਉਹ ਮੁਲੰਮਾ ਲਹਿ ਜਾਂਦਾ ਹੈ। ਜਿਹੜੇ ਕੁਝ ਜੁੜਨ ਵਾਲੇ ਲੋਕ ਹੁੰਦੇ ਨੇ, ਉਹ ਫੇਰ ਤੜਫਦੇ ਨੇ, ਉਹ ਫੇਰ ਦੁਖੀ ਹੁੰਦੇ ਨੇ ਕਿ ਇਹ ਸਾਡੇ ਨਾਲ ਧੋਖਾ ਹੋ ਗਿਆ। ਕਿਉਂ ਹੋ ਰਿਹਾ ਹੈ? ਇਹ ਸਮਾਂ ਕਲਯੁਗ ਦਾ ਹੈ। ਕਲਯੁਗ ਦਾ ਸਮਾਂ ਹੋਣ ਕਰਕੇ ਸੰਸਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਪਖੰਡ, ਝੂਠ, ਫਰੇਬ, ਧੋਖਾ, ਛਲ, ਕਪਟ, ਇਹ ਚੀਜ਼ਾਂ ਚੱਲ ਰਹੀਆਂ ਨੇ। ਮੈਂ ਦੁਨਿਆਵੀ ਲੋਕਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਕਰ ਰਿਹਾ ਧਾਰਮਿਕ ਲੋਕਾਂ ਦੀ ਗੱਲ। ਦੁਨਿਆਵੀ ਲੋਕਾਂ 'ਚ ਤਾਂ ਹੋਣ ਕੋਈ ਗੱਲ ਨਹੀਂ ਹੈ, ਕਿਉਂਕਿ ਦੁਨੀਆਦਾਰੀ ਹੈ, ਮਾਇਆਧਾਰੀ ਅਸੀਂ ਲੋਕ, ਕਪਟ ਕਰੀਏ, ਛਲ ਕਰੀਏ, ਧੋਖਾ ਕਰੀਏ, ਕੋਈ ਗੱਲ ਨਹੀਂ ਹੈ।
ਪਰ ਜਦੋਂ ਧਰਮ ਦੇ ਤਲ ਤੇ ਆ ਕੇ ਇਸ ਤਰ੍ਹਾਂ ਦੇ ਕਰਤੱਵ ਹੋ ਰਹੇ ਨੇ, ਇਸ ਤਰ੍ਹਾਂ ਦੇ ਕਰਤੱਵ ਲੋਕ ਕਰ ਰਹੇ ਨੇ, ਇਸ ਦੇ ਨਾਲ ਧਰਮ ਨੂੰ ਵੀ ਢਾਹ ਲੱਗਦੀ ਹੈ। ਜਿਹੜੇ ਕੁਝ ਸੱਚੇ ਲੋਕ, ਧਰਮੀ ਲੋਕ ਨੇ, ਉਹਨਾਂ ਨੂੰ ਵੀ ਢਾਹ ਲੱਗਦੀ ਹੈ। ਤੇ ਕਲਯੁਗ ਦਾ ਪ੍ਰਭਾਵ ਹੈ ਇਹ ਜਿਹੜਾ, ਉਹਨਾਂ ਦਾ ਵੀ ਮਨ ਟੁੱਟਦਾ ਹੈ, ਜਿਹੜਾ ਸੱਚਾ ਮਨ ਕਰਕੇ ਪਰਮਾਤਮਾ ਨੂੰ ਪਾਉਣਾ ਚਾਹੁੰਦੇ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਦੇ ਜਿਹੜੇ ਬਚਨ ਨੇ, ਗੁਰਬਾਣੀ ਦੇ ਵਿੱਚ ਬਹੁਤ ਥਾਵੇਂ ਬਚਨ ਆਉਂਦੇ ਨੇ ਇਹ, ਕਿਉਂਕਿ ਕਲਯੁਗ ਦੇ ਸਮੇਂ 'ਚ ਮਹਾਰਾਜ ਆਸਾ ਦੀ ਵਾਰ 'ਚ ਕਹਿੰਦੇ ਨੇ, ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਸੱਚ ਦਾ ਕਾਲ ਪੈ ਗਿਆ ਹੈ, ਸਾਰੇ ਪਾਸੇ ਕੂੜ ਵਰਤ ਰਿਹਾ ਹੈ। ਕਲ ਕਾਲਖ, ਕਲਯੁਗ ਦੀ ਕਾਲਖ, ਬੁਰਾਈਆਂ ਦਾ ਸਮਾਂ, ਉਹਦੀ ਮੈਲ ਬੁਰੇ ਕਰਮਾਂ ਦੀ ਮਨ ਨੂੰ ਲੱਗ ਰਹੀ ਹੈ। ਇਸ ਕਰਕੇ ਬੇਤਾਲ, ਅਸੀਂ ਸੁਰ ਦੇ ਵਿੱਚ ਨਹੀਂ ਹਾਂ, ਬੇਤਾਲੇ ਕਮਲੇ ਝੱਲੇ ਹੋਏ ਫਿਰਦੇ ਹਾਂ। ਕਈ ਵਾਰੀ ਨਾ ਅਸੀਂ ਸੋਚਦੇ ਹਾਂ ਨੈੱਟ ਦੇ ਉੱਤੇ, ਹੁਣ ਅੱਜ ਕੱਲ੍ਹ ਤੁਸੀਂ ਵੀ ਦੇਖਦੇ ਹੋ ਸਾਰੇ, ਮੈਂ ਹੈਰਾਨ ਹੁੰਦਾ ਹਾਂ, ਇੰਟਰਵਿਊ ਹੁੰਦੀ ਹੈ ਕਿ ਮੈਂ ਕੁੰਡਲਨੀ ਦੇ ਵਿੱਚੋਂ ਲੰਘ ਗਿਆ, ਇਹ ਗੁਰਸਿੱਖ ਗੱਲਾਂ ਕਰਦੇ ਨੇ। ਮੇਰੀ ਸੁਰਤੀ ਦਸਵੇਂ ਦੁਆਰ ਚਲੀ ਗਈ, ਮੈਂ ਆਹ ਕੁਛ ਦੇਖ ਲਿਆ, ਆਹ ਕੁਛ ਦੇਖ ਲਿਆ। ਜੇ ਆਪਾਂ ਸਤਿਗੁਰਾਂ ਤੋਂ ਪੁੱਛੀਏ ਨਾ, ਗੁਰਬਾਣੀ ਤੋਂ ਪੁੱਛੀਏ, ਮਹਾਰਾਜ ਇਹ ਕਹਿੰਦੇ ਨੇ, ਕਬੀਰ ਜੀ ਨੇ ਵੀ ਇਹ ਗੱਲ ਕਹੀ ਹੈ, ਕਹੈ ਕਬੀਰ ਗੂੰਗੈ ਗੁੜ ਖਾਇਆ, ਪੂਛੇ ਤੇ ਕਿਆ ਕਹੀਐ। ਅਗਰ ਜੇ ਤੈਨੂੰ ਨਾਮ ਦਾ ਆਨੰਦ ਆਉਣਾ ਸ਼ੁਰੂ ਹੋ ਗਿਆ, ਤੇਰੇ ਹਿਰਦੇ 'ਚ ਨਾਮ ਦਾ ਵਾਸਾ ਹੋ ਗਿਆ, ਫਿਰ ਤਾਂ ਤੂੰ ਦੱਸ ਹੀ ਨਹੀਂ ਸਕਦਾ ਕਿਸੇ ਨੂੰ। ਤੂੰ ਕਹਿ ਹੀ ਨਹੀਂ ਸਕਦਾ ਹੈ ਕਿ ਮੇਰੀ ਸੁਰਤੀ ਇੰਨੇ ਉੱਚੇ ਚਲੀ ਜਾਂਦੀ ਹੈ, ਮੈਂ ਐਂ ਕਰ ਲੈਂਦਾ। ਇਹ ਸਭ ਪਖੰਡਵਾਦ ਹੈ, ਇਹ ਹੋਛੀਆਂ ਗੱਲਾਂ ਹਨ। ਕਬੀਰ ਜੀ ਨੇ ਕਹੈ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂੰ ਨਾ ਡੋਲੇ। ਪੁਰਾਤਨ ਮਹਾਂਪੁਰਖਾਂ ਨੂੰ ਆਪਾਂ ਦੇਖ ਸਕਦੇ ਹਾਂ, ਜਿਨ੍ਹਾਂ ਨੇ ਸਾਲ ਸਾਲ, 4-4, 10-10 ਮਹੀਨੇ ਲਗਾਤਾਰ ਹੀ ਜਿਨ੍ਹਾਂ ਦੀਆਂ ਸਮਾਧੀਆਂ ਲੱਗ ਜਾਂਦੀਆਂ ਸੀ, ਉਹ ਇਹ ਨਹੀਂ ਸੀ ਕਹਿੰਦੇ ਕਿ ਮੈਂ ਆਹ ਗੱਲ ਜਾਣਦਾ। ਜਿਹੜੀ ਨਦੀ ਸਮੁੰਦਰ 'ਚ ਜਾ ਕੇ ਮਿਲ ਜਾਂਦੀ ਹੈ, ਉਹ ਪਰਤ ਕੇ ਦੱਸ ਨਹੀਂ ਸਕਦੀ ਹੈ।
ਜਿਹਦਾ ਮਨ ਨਾਮ ਦੇ ਵਿੱਚ ਰੰਗਿਆ ਜਾਂਦਾ ਹੈ, ਉਹ ਢੰਡੋਰਾ ਨਹੀਂ ਪਿੱਟਦਾ ਹੈ। ਇਹ ਸਭ ਪਖੰਡਵਾਦ ਚੱਲ ਰਿਹਾ ਹੈ। ਪਰ ਮਹਾਰਾਜ ਕਹਿੰਦੇ ਕੋਈ ਜਨ ਹੋਵੇ, ਉਹ ਜਨ ਜਿਹੜਾ ਜੁੜਿਆ ਹੋਇਆ ਹੋਵੇ। ਤੇ ਰੌਲਾ ਪਾਉਂਦੇ ਨੇ ਕਿ ਅਸੀਂ ਜੁੜੇ ਹੋਏ ਹਾਂ, ਫਿਰ ਕਿਵੇਂ ਮੰਨੀਏ ਕਿ ਜੁੜੇ ਹੋਏ ਨੇ? ਇਹ ਜੁੜੇ ਨਹੀਂ ਹੋਏ ਸਾਧ ਸੰਗਤ। ਇਹ ਸਾਡਾ ਮਨ ਹੈ ਨਾ, ਜਦੋਂ ਮਨ ਟਿਕ ਜਾਂਦਾ ਥੋੜ੍ਹਾ ਜਿਹਾ, ਇਹ ਟਿਕੇ ਹੋਏ ਮਨ ਦੇ ਅੰਦਰ ਇਸ ਤਰ੍ਹਾਂ ਦੇ ਕੁਝ ਜਿਵੇਂ ਆਪਾਂ ਨੂੰ ਸੁਪਨੇ ਆਉਂਦੇ ਨੇ, ਥੋੜ੍ਹਾ ਜਿਹਾ ਕੁਝ ਦਿਖਣ ਦੁਖਣ ਲੱਗ ਜਾਂਦਾ ਹੈ, ਉਹੀ ਫਿਰ ਲੋਕਾਂ ਨੂੰ ਦੱਸਣਾ ਸ਼ੁਰੂ ਕਰ ਦਿੰਦੇ ਨੇ ਕਿ ਮੇਰੀ ਹੁਣ ਸਮਾਧੀ ਲੱਗਣ ਲੱਗ ਗਈ, ਐਂ ਲੱਗਣ ਲੱਗ ਗਈ। ਜਦੋਂ ਮਨ ਦੇ ਵਿੱਚੋਂ ਹਉਮੈ ਤਾਂ ਨਿਕਲੀ ਨਹੀਂ ਹੈ, ਹੰਕਾਰ ਨਿਕਲਿਆ ਨਹੀਂ ਹੈ ਕਿ ਮੈਂ ਦੱਸਾਂ ਲੋਕਾਂ ਨੂੰ ਮੈਨੂੰ ਆਹ ਮਿਲ ਗਿਆ, ਉਹਦਾ ਕੋਈ ਲਾਭ ਨਹੀਂ ਹੈ, ਕੋਈ ਫਾਇਦਾ ਨਹੀਂ ਹੈ, ਕੁਝ ਵੀ ਪੱਲੇ ਨਹੀਂ ਪੈਂਦਾ ਹੈ। ਉਹ 2-4 ਦਿਨ ਦਿਖਾਉਂਦਾ, ਫਿਰ ਆਪ ਹੀ ਹੌਲੀ ਹੌਲੀ, ਜਿਵੇਂ ਇੱਕ ਬਹੁਤ ਸੋਹਣੀ ਪ੍ਰਮਾਣ ਦੇ ਵਿੱਚ, ਪ੍ਰਮਾਣ ਮਾਲਾ 'ਚ ਥੋੜ੍ਹਾ ਜਿਹਾ ਪ੍ਰਮਾਣ ਹੈ। ਆਇਆ ਬੁੱਲਾ ਪੌਣ ਦਾ, ਚੜ੍ਹਿਆ ਕੱਖ ਆਕਾਸ਼। ਪੌਣ ਦਾ ਬੁੱਲਾ ਆਇਆ, ਕੱਖ ਉੱਡਿਆ, ਆਕਾਸ਼ ਵਿੱਚ ਚਲਿਆ ਗਿਆ। ਕਹਿੰਦਾ ਹੁਣ ਮੇਰੇ ਵਰਗਾ ਕੋਈ ਵੀ ਨਹੀਂ ਹੈ, ਮੈਂ ਹੁਣ ਸਾਰਿਆਂ ਨਾਲੋਂ ਉੱਚੇ ਚਲਿਆ ਗਿਆ ਹਾਂ। ਜਿੰਨੇ ਵੀ ਦਰਖਤ ਬਿਰਛ ਨੇ ਮੇਰੇ ਨਾਲੋਂ ਸਾਰੇ ਨੀਵੇਂ ਰਹਿ ਗਏ ਨੇ। ਡਿੱਗਦਾ ਡਿੱਗਦਾ ਡਿੱਗ ਗਿਆ ਕੱਖ ਕੱਖਾਂ ਦੇ ਪਾਸ। ਆਖਰ ਤਾਂ ਆਉਣਾ ਤਾਂ ਥੱਲੇ ਹੀ ਆ ਨਾ, ਉਹ ਫੇਰ ਕੱਖਾਂ ਜਾ ਕੇ ਗਿਰ ਗਿਆ। ਇਹ ਕੰਮ ਸਾਡਾ ਅੱਜ ਹੋ ਰਿਹਾ ਹੈ। ਪਰ ਮਹਾਰਾਜ ਨੇ ਕੋਈ ਐਸਾ ਰੱਬ ਦਾ ਪਿਆਰਾ ਹੋਵੇ ਜਿਹੜਾ ਸੱਚ ਹੀ ਜੁੜਿਆ ਵਾ ਹੋਵੇ, ਜਿਹਦੇ ਹਿਰਦੇ ਅੰਦਰ ਸੱਚ ਹੀ ਸੱਚ ਵਰਤਦਾ ਹੋਵੇ, ਕੋਈ ਐਸਾ ਮਿਲ ਜਾਵੇ। ਉਹ ਮਿਲਿਆ ਹੋਇਆ ਕਰਦਾ ਕੀ ਹੈ? ਉਹ ਆਪਣੇ ਨਾਲ ਨਹੀਂ ਜੋੜਦਾ ਹੈ, ਉਹ ਨਿਰੰਕਾਰ ਵਾਹਿਗੁਰੂ ਗੁਰੂ ਦੇ ਨਾਲ ਜੋੜਦਾ ਹੈ। ਕਿਉਂਕਿ ਦੇਵੈ ਜੋਰ, ਉਹ ਮੈਨੂੰ ਰੱਬ ਦੇ ਨਾਲ ਜੋੜ ਦੇਵੇ, ਪਰਮਾਤਮਾ ਦੇ ਨਾਲ ਜੋੜ ਦੇਵੇ। ਹੁਣ ਅਸੀਂ ਰੱਬ ਨਾਲ ਥੋੜ੍ਹਾ ਜੋੜਦੇ, ਅਸੀਂ ਕਹਿੰਦੇ ਸਾਡੇ ਨਾਲ ਜੁੜੋ, ਸਾਡੀ ਪੂਜਾ ਕਰੋ, ਸਾਡੀ ਮੰਨੋ। ਵੱਡੇ ਵੱਡੇ ਆਸਣ ਬਣਾ ਲੈਂਦੇ ਨੇ, ਵੱਡੀਆਂ ਵੱਡੀਆਂ ਸੰਸਥਾਵਾਂ ਤੋਰ ਦਿੰਦੇ ਨੇ। ਉਹ ਫਿਰ ਆਪਣੇ ਨਾਲ ਥੋੜ੍ਹਾ ਜੋੜ ਰਹੇ, ਰੱਬ ਨਾਲ ਥੋੜ੍ਹਾ ਜੋੜ ਰਹੇ ਨੇ, ਆਪਣੇ ਨਾਲ ਜੋੜ ਰਹੇ ਨੇ, ਆਪਣਾ ਵਪਾਰ ਚਲਾ ਰਹੇ ਨੇ। ਪਰ ਸਾਧ ਸੰਗਤ ਜੀ, ਜਦੋਂ ਬਾਣੀ ਤੋਂ ਪੁੱਛੀਏ ਵੀ ਇਹੋ ਜਿਹਾ ਰੱਬ ਦਾ ਪਿਆਰਾ ਮਿਲੂ ਕਿੱਥੋਂ, ਕਿਵੇਂ ਮਿਲੂਗਾ, ਮਹਾਰਾਜ ਕਹਿੰਦੇ ਬਾਹਲੇ ਨਹੀਂ ਹਨ, ਬਹੁਤ ਹੈਨ ਵਿਰਲੇ ਨਾਹੀ ਘਣੇ। ਉਹ ਤਾਂ ਕੋਈ ਵਿਰਲਾ ਵਿਰਲਾ ਹੀ ਹੈ, ਘਣੇ ਬਾਹਲੇ ਜ਼ਿਆਦੇ ਨਹੀਂ ਹਨ। ਜਿਹੜੀਆਂ ਬਾਹਲੇ ਜ਼ਿਆਦੇ ਆਪਾਂ ਦੇਖਦੇ ਹਾਂ, ਸਭ ਦੁਕਾਨਾਂ ਨੇ, ਇਹ ਦੁਕਾਨਾਂ ਲੱਗੀਆਂ ਹੋਈਆਂ ਨੇ। ਜਿਵੇਂ ਦੁਕਾਨਦਾਰ ਮਾਲ ਚਮਕਾ ਕੇ ਰੱਖ ਦਿੰਦੇ ਨੇ, ਬੰਦਾ ਫਸ ਜਾਂਦਾ, ਭਾਵੇਂ ਡੁਪਲੀਕੇਟ ਹੀ ਹੋਵੇ। ਇਹੋ ਅਸੀਂ ਸਰਧਾਵਾਨ ਲੋਕ, ਸਾਡੇ ਅੰਦਰ ਕੁਛ ਸਮਾਜਿਕ ਪਰਿਵਾਰਕ ਕਠਿਨਾਈਆਂ ਹੁੰਦੀਆਂ ਨੇ, ਉਹਨਾਂ ਨੂੰ ਦੂਰ ਕਰਾਉਣ ਵਾਸਤੇ ਅਸੀਂ ਲੱਭਦੇ ਹਾਂ ਕੋਈ ਧਰਮੀ ਬੰਦਾ ਮਿਲੇ, ਸਾਡੇ ਦੁੱਖ ਦੂਰ ਕਰੇ। ਇਸ ਕਰਕੇ ਅਸੀਂ ਉਹ ਚਮਕਦੀ ਦੁਕਾਨ ਦੇਖ ਕੇ ਫਸ ਜਾਂਦੇ ਹਾਂ। ਪਰ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਆਪਾਂ ਵੀ ਅਰਦਾਸ ਕਰਿਆ ਕਰੀਏ, ਮਹਾਰਾਜ ਕੋਈ ਐਸੇ ਹੀ ਪਿਆਰਾ ਮਿਲੇ ਜਿਹੜਾ ਸੱਚ ਤੇ ਤੁਰਨ ਵਾਲਾ ਹੋਵੇ, ਸੱਚੀ ਤੇਰੇ ਨਾਲ ਮਿਲਿਆ ਵਾ ਹੋਵੇ ਤੇ ਸਾਨੂੰ ਮਿਲ ਜਾਵੇ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸਾਨੂੰ ਵੀ ਤੇਰਾ ਨਾਮ ਚੇਤੇ ਆ ਜਾਵੇ, ਅਸੀਂ ਵੀ ਤੇਰੇ ਨਾਮ ਦੇ ਵਿੱਚ ਜੁੜ ਜਾਈਏ। ਇਹ ਅਰਦਾਸ ਮਹਾਰਾਜ ਬਖਸ਼ਿਸ਼ ਕਰਦੇ ਨੇ। ਕੋਈ ਰੱਬ ਦਾ ਪਿਆਰਾ ਹੋਵੇ, ਮੈਨੂੰ ਰੱਬ ਦੇ ਨਾਲ ਜੋੜ ਦੇਵੇ। ਚਰਨ ਗਹਉ ਬਕਉ ਸੁਭ ਰਸਨਾ, ਮੈਂ ਉਹਦੇ ਚਰਨ ਸਪਰਸ਼ ਕਰਾਂਗਾ ਜੇ ਮਿਲ ਜਾਵੇ। ਇੱਕ ਰੱਬ ਦੇ ਪਿਆਰੇ ਨੇ ਬੜੇ ਸੋਹਣੇ ਬੋਲ ਬੋਲੇ ਹੋਏ ਨੇ। ਉਹ ਕਹਿੰਦਾ ਹੈ, ਲੋੜਾਂ ਵਾਲੇ ਹੈਨ ਬਥੇਰੇ, ਟੋਲ ਕੋਈ ਬੇਲੋੜੇ। ਇਹ ਨਿਸ਼ਾਨੀ ਹੋਊ ਉਹਨਾਂ ਦੀ ਜਿਹੜੇ ਰੱਬ ਨਾਲ ਜੁੜੇ ਹੋਏ ਹੋਣਗੇ। ਉਹ ਤੇਰੇ ਕੋਲੋਂ ਕੋਈ ਵਸਤੂ ਨਹੀਂ ਭਾਲਣਗੇ, ਤੇਰੇ ਤੋਂ ਮੰਗਣਗੇ ਨਹੀਂ ਕੁਛ। ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ ਹੈ, ਕਿਉਂਕਿ ਉਹਨਾਂ ਦੀਆਂ ਲੋੜਾਂ ਖਤਮ ਹੋ ਚੁੱਕੀਆਂ ਨੇ, ਮੁੱਕ ਚੁੱਕੀਆਂ ਨੇ। ਇਹ ਸਭ ਤੋਂ ਪਹਿਲੀ ਉਹ ਨਿਸ਼ਾਨੀ ਹੈ। ਟੋਲ ਕੋਈ ਬੇਲੋੜੇ, ਜੇ ਬੇਲੋੜੇ ਮਿਲ ਜਾਣ ਤੈਨੂੰ, ਜੇ ਤੈਨੂੰ ਕੋਈ ਇਹੋ ਜਿਹਾ ਮਿਲ ਜਾਵੇ ਜਿਹਨੂੰ ਕੋਈ ਵੀ ਲੋੜ ਨਾ ਹੋਵੇ, ਕਿਉਂਕਿ ਉਹਨੂੰ ਲੋੜ ਹੀ ਨਹੀਂ ਹੈ। ਹੁਣ ਤਾਂ ਰੱਬ ਨੂੰ ਪਾ ਲਿਆ, ਜਿਹਨੇ ਰੱਬ ਨੂੰ ਪਾ ਲਿਆ ਦੁਨੀਆ ਦੀ ਲੋੜ ਹੀ ਨਹੀਂ ਰਹੀ। ਤੂੰ ਝਾੜ ਉਹਨਾਂ ਦੇ ਜੋੜੇ ਤਾਂ ਉਹਨਾਂ ਦੇ ਚਰਨ ਫੜ ਲੈ। ਗਹੋ ਬਕੋ ਸੁਭ ਰਸਨਾ, ਮੈਂ ਚਰਨ ਫੜ ਲਵਾਂ, ਮੁਖੋਂ ਰਸਨਾ ਦੇ ਨਾਲ ਉਹਨਾਂ ਦੀ ਉਪਮਾ, ਉਹਨਾਂ ਦਾ ਜਸ ਕਰਾਂ। ਦੀਜੈ ਪ੍ਰਾਨ ਅਕੋਰ, ਕਿਉਂ ਨਾ ਉਹਨਾਂ ਨੂੰ ਆਪਣੇ ਪ੍ਰਾਣ ਜਿਹੜੇ ਆਤਮਾ ਦੇ ਸਰੀਰ ਦੇ ਵਿੱਚ ਸੰਬੰਧ ਰੱਖਦੇ ਨੇ, ਇਹ ਪ੍ਰਾਣ ਹੀ ਆਪਣੀ ਜਿੰਦ ਹੀ ਕਿ ਉਹਨਾਂ ਨੂੰ ਅਕੋਰ ਭੇਟਾ ਕਰਦੇ ਆ। ਜੇ ਮੈਨੂੰ ਐਸੇ ਮਿਲ ਜਾਣ, ਮੈਂ ਉਹਨਾਂ ਨੂੰ ਆਪਣਾ ਤਨ ਮਨ ਧਨ ਸਾਰਾ ਕੁਝ ਹੀ ਅਰਪ ਦੇਵਾਂ। ਰਹਾਉ, ਅਰਥ ਭਾਵ ਵਿਸਰਾਮ ਚਿੰਨ੍ਹ। ਉਹ ਕੀ ਕਰਦੇ ਨੇ? ਜਦੋਂ ਐਸੇ ਰੱਬ ਦੇ ਪਿਆਰੇ ਮਿਲ ਜਾਂਦੇ ਨੇ, ਫਿਰ ਇਹ ਰਹਿਮਤ ਵਰਤਾਉਂਦੇ ਨੇ। ਮਨ ਤਨ ਨਿਰਮਲ ਕਰਤ ਕਿਆਰੋ। ਇਹ ਸਾਡੇ ਮਨ ਤੇ ਤਨ ਦੋ ਇਹ ਕਿਆਰੇ ਹਨ, ਕਿਆਰੇ। ਆਪਾਂ ਜਿਹੜੇ ਜ਼ਿਮੀਂਦਾਰ ਜਾਂ ਖੇਤੀ ਕਰਨ ਜਿਹੜੇ ਆਪਾਂ ਸਾਰੇ ਜਾਣਦੇ ਹਾਂ, ਜ਼ਿਮੀਂਦਾਰ ਨੇ ਜਦੋਂ ਬੀਜ ਬੀਜਣਾ ਹੁੰਦਾ ਹੈ, ਬੀਜ ਬੀਜਣ ਤੋਂ ਪਹਿਲਾਂ ਵਾਹੁੰਦਾ ਪੈਲੀ, ਪੈਲੀ ਵਾਹ ਕੇ ਚੰਗੀ ਤਰ੍ਹਾਂ ਸੁਹਾਗਾ ਦੇ ਕੇ, ਡਲੇ ਭੰਨ ਕੇ, ਵਿੱਚੋਂ ਕੱਖ ਕੰਡਾ ਕੱਢ ਕੇ ਫਿਰ ਕਿਆਰੇ ਪਾ ਦਿੰਦਾ ਹੈ। ਕਿਆਰੇ ਪਾ ਕੇ ਫਿਰ ਉਹਨਾਂ ਨੂੰ ਪਾਣੀ ਨਾਲ ਸਿੰਜਦਾ ਹੈ। ਸਾਡਾ ਵੀ ਮਨ ਤੇ ਤਨ ਦੋਏ ਕਿਆਰੇ ਹਨ, ਇਹਨਾਂ ਨੂੰ ਉਹ ਨਿਰਮਲ ਕਰ ਦਿੰਦੇ ਹਨ। ਮਨ ਦੇ ਰੋਗ ਵੀ, ਮਨ ਦੇ ਵਿਕਾਰ ਵੀ, ਤਨ ਦੇ ਵਿਕਾਰ ਵੀ, ਤਨ ਦੇ ਔਗਣ ਵੀ, ਮਨ ਦੇ ਔਗਣ ਵੀ, ਇਹ ਦੋਵਾਂ ਨੂੰ ਕੱਢ ਦਿੰਦੇ ਨੇ ਸਰੀਰ ਦੇ ਵਿੱਚੋਂ। ਇਹ ਤਨ ਤੇ ਮਨ ਨੂੰ ਨਿਰਮਲ ਸ਼ੁੱਧ ਕਰ ਦਿੰਦੇ ਨੇ। ਹਰ ਸਿੰਚੈ ਸੁਧਾ ਸੰਜੋਰ, ਫਿਰ ਇਹਨੂੰ ਸਿੰਜਦੇ ਹਨ। ਸੁਧਾ, ਸੁਧਾ ਨਾਮ ਅੰਮ੍ਰਿਤ, ਨਾਮ ਰੂਪੀ ਅੰਮ੍ਰਿਤ ਦੇ ਨਾਲ ਸਿੰਜ ਦਿੰਦੇ ਹਨ, ਭਰ ਦਿੰਦੇ ਹਨ। ਸਾਡਾ ਤਨ ਵੀ, ਸਾਡਾ ਮਨ ਵੀ ਵਾਹਿਗੁਰੂ ਦੇ ਨਾਮ ਰੂਪ ਅੰਮ੍ਰਿਤ ਦੇ ਵਿੱਚ ਫਿਰ ਸਿੰਜ ਦਿੰਦੇ ਨੇ, ਭਰ ਜਾਂਦਾ ਹੈ। ਯਾ ਰਸ ਮੈਂ ਮਗਨ ਹੋਤ ਕਿਰਪਾ ਤੇ, ਕਿਉਂਕਿ ਜਦੋਂ ਰੱਬ ਦਾ ਪਿਆਰਾ ਮਿਲਦਾ ਫਿਰ ਉਹ ਇਹ ਕੰਮ ਕਰਦਾ ਹੈ। ਜਿਹੜਾ ਹੈ ਹੀ ਝੂਠਾ, ਉਹਨੇ ਸਾਡੇ ਮਨ ਤਨ ਦੇ ਰੋਗ ਸੋਗ ਤਾਂ ਕੀ ਦੂਰ ਕਰਨੇ ਨੇ, ਬੁਰਾਈਆਂ ਤਾਂ ਕੀ ਦੂਰ ਕਰਨੀਆਂ ਨੇ, ਬਲਕਿ ਹੋਰ ਭਰ ਦਿੰਦੇ ਨੇ, ਹੋਰ ਦੁਖੀ ਕਰ ਦਿੰਦੇ ਨੇ, ਹੋਰ ਸੰਸਾਰ ਦੀ ਮਾਇਆ ਦੇ ਵਿੱਚ ਝਮੇਲਿਆਂ 'ਚ ਪਾ ਦਿੰਦੇ ਨੇ। ਯਾ ਰਸ ਮੈਂ ਮਗਨ ਹੋਤ ਕਿਰਪਾ ਤੇ, ਇਹ ਨਾਮ ਰੂਪੀ ਅੰਮ੍ਰਿਤ ਰਸ ਦੇ ਨਾਲ ਫਿਰ ਗੁਰੂ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ ਦੇ ਨਾਲ ਮਗਨ ਹੋ ਜਾਈਦਾ ਹੈ। ਮਹਾ ਵਿਖਿਆ ਤੇ ਤੋਰ, ਵਿਉ ਰੂਪੀ ਮਾਇਆ ਤੋਂ ਛੁਟਕਾਰਾ ਹੋ ਜਾਂਦਾ ਹੈ। ਆਹ ਜਿਹੜੀ ਸੰਸਾਰ ਦੇ ਵਿੱਚ ਸੰਸਾਰਕ ਰਚਨਾ ਹੈ ਵਾਹਿਗੁਰੂ ਦੀ, ਇਹ ਸਾਰੀ ਰਚਨਾ ਹੀ ਮਾਇਆ ਤੋਂ ਹੈ। ਇਸ ਮਾਇਆ ਤੋਂ ਸਦਾ ਵਾਸਤੇ ਉਹ ਛੁੱਟ ਜਾਂਦੇ ਹਨ। ਜਿਨ੍ਹਾਂ ਨੂੰ ਰੱਬ ਦਾ ਪਿਆਰਾ ਕੋਈ ਮਿਲ ਜਾਵੇ, ਫਿਰ ਉਹ ਵਾਹਿਗੁਰੂ ਪਰਮਾਤਮਾ ਪਰਮੇਸ਼ਰ ਦੇ ਨਾਲ ਜੋੜ ਦਿੰਦਾ ਹੈ। ਰੱਬ ਦੇ ਨਾਲ ਜੁੜਿਆ, ਫਿਰ ਸਾਡਾ ਤਨ ਮਨ ਸ਼ੁੱਧ ਪਵਿੱਤਰ ਹੋ ਕੇ ਇੱਕ ਰਸ ਨਾਮ ਰੰਗ ਵਿੱਚ ਰੰਗੇ ਜਾਈਦਾ ਹੈ। ਇਉਂ ਸਤਿਗੁਰੂ ਮਹਾਰਾਜ ਇਹ ਬਖਸ਼ਿਸ਼ ਕਰਦੇ ਹੋਏ ਆਖਰੀ ਪੰਕਤੀ 'ਚ ਕਹਿ ਰਹੇ ਨੇ, ਆਇਓ ਸਰਣ ਦੀਨ ਦੁਖ ਭੰਜਨ।
ਹੇ ਗਰੀਬਾਂ ਦੇ ਦੁੱਖਾਂ ਦੇ ਨਾਸ ਕਰਨ ਵਾਲੇ ਵਾਹਿਗੁਰੂ ਪਰਮੇਸ਼ਰ, ਮੈਂ ਤੇਰੀ ਸ਼ਰਨ ਆਇਆ ਹਾਂ। ਚਿਤਵਉ ਤੁਮਰੀ ਓਰ, ਮੇਰੇ ਅੰਦਰ ਤੇਰੇ ਵੱਲ ਹੀ ਚਿਤਵਣੀ ਹੈ। ਚੇਤੇ ਵਿੱਚ ਤੈਨੂੰ ਹੀ ਚਿਤਵਦਾ ਹਾਂ, ਸਿਮਰਨ ਕਰਦਾ ਹਾਂ, ਯਾਦ ਕਰਦਾ, ਅਰਦਾਸ ਕਰਦਾ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਕਿਰਪਾ ਕਰ ਦਿਓ, ਮੇਰੇ ਵੀ ਹਿਰਦੇ ਵਿੱਚ ਤੇਰੇ ਰੱਬ ਦੇ ਪਿਆਰਿਆਂ ਨਾਲ ਮਿਲ ਕੇ ਨਿਰਭੈਤਾ ਦੀ ਪਦਵੀ ਆਵੇ। ਹੇ ਮੇਰੇ ਸੁਆਮੀ, ਮੇਰੇ ਵਾਹਿਗੁਰੂ, ਤੇਰਾ ਸਿਮਰਨ ਮੇਰੇ ਹਿਰਦੇ ਵਿੱਚ ਵਸੇ। ਪ੍ਰਭ ਨਾਨਕ ਬੰਧਨ ਛੋਰ, ਜਿਸ ਕਰਕੇ ਆ ਸੰਸਾਰ ਦੇ ਬੰਧਨਾਂ ਤੋਂ ਮੁਕਤ ਹੋ ਜਾਵਾਂ। ਸਤਿਗੁਰੂ ਮਹਾਰਾਜ ਇਹ ਕਥਨ ਕਰਦੇ ਨੇ ਕਿ ਜਿਸ ਤੇਰੇ ਪਿਆਰਿਆਂ ਦੇ ਨਾਲ ਮਿਲ ਕੇ, ਤੇਰੇ ਮਿਲਿਆਂ ਦੇ ਨਾਲ ਮਿਲ ਕੇ ਮੈਂ ਆਪਣੇ ਜੀਵਨ ਨੂੰ ਉੱਚਾ ਸੁੱਚਾ ਕਰਦਾ ਹੋਇਆ ਨਾਮ ਰੂਪੀ ਅੰਮ੍ਰਿਤ ਦੇ ਨਾਲ ਸਿੰਜਦਾ, ਨਿਰਭੈਤਾ ਦੀ ਪਦਵੀ ਮਿਲੇ, ਜਨਮ ਮਰਨ ਦਾ ਦੁੱਖ ਕੱਟਿਆ ਜਾਵੇ, ਸਦਾ ਹੀ ਸਿਮਰਨ ਦਾ ਆਨੰਦ ਹਿਰਦੇ 'ਚ ਵਸੇ, ਆ ਸੰਸਾਰ ਦੇ ਬੰਧਨਾਂ ਤੋਂ ਛੁਟਕਾਰਾ ਹੋਵੇ। ਜਿਹੜੇ ਜਨਮ ਤੇ ਮਰਨ ਦੇ ਪਏ ਹੋਏ ਬੰਧਨ ਨੇ, ਇਹਨਾਂ ਤੋਂ ਸਦਾ ਮੁਕਤ ਹੋ ਜਾਈਏ। ਇਹ ਬਖਸ਼ਿਸ਼ ਕਰੋ, ਇਹ ਰਹਿਮਤ ਕਰੋ। ਇਹ ਬੇਨਤੀਆਂ ਸਤਿਗੁਰਾਂ ਨੇ ਕੀਤੀਆਂ ਨੇ। ਅਰਦਾਸ ਕਰਿਆ ਕਰੀਏ, ਮਹਾਰਾਜ ਸਦਾ ਹੀ ਬਖਸ਼ਿਸ਼ ਕਰੋ, ਕਿਰਪਾਲਤਾ ਕਰੋ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਣਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ, ਆਪਣੇ ਪਿਆਰੇ ਪਿਆਰੇ ਚਰਨਾਂ ਨਾਲ ਜੋੜੋ, ਨਾਮ ਰੂਪ ਭਗਤੀ ਬਖਸ਼ੋ। ਗੁਰਮੁਖਾਂ ਦਾ, ਤੇਰੇ ਪਿਆਰਿਆਂ ਜਨਾਂ ਦਾ, ਸੱਚੇ ਸੁੱਚੇ ਗੁਰਮੁਖਾਂ ਦਾ ਜੋੜ ਮੇਲਾ ਹੋਵੇ, ਜਿਸ ਕਰਕੇ ਅਸੀਂ ਜੀਵਨ ਦਾ ਲਾਹਾ ਲੈ ਸਕੀਏ, ਆਪਣਾ ਜੀਵਨ ਸਫਲਾ ਕਰ ਸਕੀਏ। ਹੋਈਆਂ ਭੁੱਲਾਂ ਮਾਫ ਕਰਨੀਆਂ। ਆਇਓ ਸਰਣ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।